ਅੱਜ ਪੰਜਾਬ ਦੇ ਉੱਤੇ ਬਹੁਤ ਵੱਡਾ ਕਹਿਰ ਵਰਤਿਆ ਹੈ। ਦਰਿਆਵਾਂ ਨੇ ਪਿੰਡਾਂ ਤੇ ਪਿੰਡ ਰੋੜ ਦਿੱਤੇ ਹੈ। ਅਰਦਾਸ ਬੇਨਤੀ ਕਰਦੇ ਹਾਂ ਮੈਂ ਰੂ ਮਹਾਰਾਜ ਲੋਕਾਂ ਦੀ ਜਾਨਾਂ ਨਾ ਵੱਜਣ। ਬੱਚਿਆਂ ਦੀ ਜਾਨਾਂ ਨਾ ਵੱਜਣ। ਜਾਨਵਰਾਂ ਦੀ ਜਾਨਾਂ ਨਾ ਵੱਜਣ। ਤੇ ਕਿਵੇਂ ਨਾ ਕਿਵੇਂ ਜੇ ਬਾਰਿਸ਼ ਰੁਕ ਰੁਕ ਜਾਂਦੀ ਹੈ। ਤੇ ਆਹ ਨੁਕਸਾਨ ਹੁਣ ਜਿਹੜਾ ਹੈਗਾ ਉਹ ਘੱਟ ਸਕਦਾ ਹੈ। ਸੋ ਅੱਜ ਦਾ ਅਰਦਾਸ ਬੇਨਤੀ ਕਰਨ ਵਾਸਤੇ ਕਰਤਾਰਪੁਰ ਸਾਹਿਬ ਕੋਰਡੋਰ ਸਾਹਮਣੇ ਗੁਰੂ ਘਰ ਹੈ ਉੱਥੇ ਅਰਦਾਸ ਬੇਨਤੀ ਕਰਨ ਵਾਸਤੇ ਆਏ ਆ ਜੇ ਤੁਹਾਡੀ ਸਰਕਾਰ ਹੁੰਦੀ ਆ ਲੰਗਾਕਾਰੀ ਸਰਕਾਰ ਹੁੰਦੀ ਆ ਤੇ ਇਹ ਜੁਸੀਂ ਬੰਨ੍ਹ ਨੇ ਜਿਹੜੇ ਲਗਾਤਾਰ ਟੁੱਟ ਜਾਂਦੇ ਨੇ ਅਗਰ ਤੁਹਾਡੀ ਸਰਕਾਰ ਕੁਝ ਵਿਖੇ ਚਾਹੁੰਦੀ ਆ ਤੇ ਕੀ ਤੁਸੀਂ ਦੇਖੋ ਇਹਦਾ ਇੱਕੋ ਹੀ ਇਲਾਜ ਹੈ ਪੱਕੇ ਕੰਕਰੀਟ ਦੇ ਆਪਾਂ ਨੂੰ ਪੂਰੀ ਬੰਨ੍ਹ ਬਣਾਉਣੇ ਪੈਣੇ ਆ ਆ ਕੱਚੇ ਬੰਨ੍ਹ ਹਰ ਸਾਲ ਟੁੱਟ ਜਾਂਦੇ ਆ ਪਰ ਇੱਕਤੀ ਜਿਹੜਾ ਨੁਕਸਾਨ ਜਿਹੜਾ ਵੱਡਾ ਹੋਇਆ ਉਹ ਨਿਲੈਕੀ ਕਰਕੇ ਹੋਇਆ ਜੇ ਮਧਪੁਰ ਦਾ ਡਾਇਮ ਪਿਛਲੇ 3-4 ਮਹੀਨਿਆਂ ਤੋਂ ਅਫਸਰ ਕਿ ਲਿਖ ਕੇ ਦੇ ਗਏ ਸਰਕਾਰ ਨੂੰ ਕਿ ਕਮਜ਼ੋਰ ਹੋਇਆ ਹੈ ਇਹਦਾ ਸਾਨੂੰ ਪੈਸੇ ਦਿਓ ਤਗੜੇ ਕਰਨ ਵਾਸਤੇ ਇਹਨੂੰ ਸਟਰੈਂਥਨ ਕਰਨ ਵਾਸਤੇ ਸਰਕਾਰ ਨੇ ਪੈਸੇ ਨਹੀਂ ਭੇਜੇ ਤੇ ਦੇਖੋ ਅੱਜ ਸਾਰਾ ਡੈਮ ਟੁੱਟ ਗਿਆ ਤੇ ਸਾਰਾ ਪਾਣੀ ਇੱਥੇ ਆ ਗਿਆ ਉਵੇਂ ਜਿੰਨੇ ਸੇਮ ਨਾਲੇ ਆ ਜਿੰਨੇ ਦਰਿਆ ਇਹਨਾਂ ਦੀ ਹਰ ਸਾਲ ਵੱਡੇ ਬਾਦਲ ਸਾਹਿਬ ਜਿਹੜੇ ਹੁੰਦੇ ਸੀ ਸਫਾਈ ਕਰਾਉਂਦੇ ਹੁੰਦੇ ਸੀ 4 ਮਹੀਨੇ ਬਰਸਾਤਾਂ ਤੋਂ ਪਹਿਲੇ ਤੇ ਜਿੰਨੇ ਬੰਦ ਕਮਜ਼ੋਰ ਸਾਰੇ ਪੱਕੀ ਕਰ ਦਿੰਦੇ ਸੀ ਪਰ ਇਹਨਾਂ ਨੇ ਪਿਛਲੇ 4 ਸਾਲਾਂ 'ਚ 1 ਰੁਪਿਆ ਨਹੀਂ ਖਰਚਿਆ ਬੰਦਾਂ ਨੂੰ ਪੱਕੇ ਕਰਨ ਵਾਸਤੇ ਤੇ ਸਫਾਈ ਕਰਨ ਵਾਸਤੇ ਜਿਹਦੇ ਕਰਕੇ ਅੱਜ ਦੇਖ ਲਓ ਕਿੰਨਾ ਵੱਡਾ ਨੁਕਸਾਨ ਹੋਇਆ ਨਲੈਕੀ ਆ ਨਲੈਕੀ ਹੈ ਬਾਦਲ ਸਾਹਿਬ ਮੈਂ ਮੈਂ ਅੱਜ ਦੇਖੋ ਆ ਤਾਂ ਜਿੱਦ ਫੜੀ ਫਿੱਟਾ ਹੈ ਪੰਜਾਬ ਦਾ ਮੁੱਖ ਮੰਤਰੀ ਆ ਤਾਂ ਸੈਂਟਰ ਨੂੰ ਅਪੀਲ ਨਹੀਂ ਕਰ ਰਿਹਾ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੂੰ ਅਪੀਲ ਕਰਦਾ ਹੈ ਕਿ ਬਹੁਤ ਵੱਡਾ ਨੁਕਸਾਨ ਪੰਜਾਬ ਦੇ ਕਿਸਾਨੀ ਤੇ ਗਰੀਬ ਦਾ ਹੋਇਆ ਪਿੰਡਾਂ ਦੇ ਪਿੰਡ ਰੁੜ ਗਏ ਆਈ ਕਿਸਾਨਾਂ ਨੇ ਦੇਸ਼ ਦਾ ਟੁੱਟ ਪਿਆ ਆਈ ਕਿਸਾਨਾਂ ਨੇ ਪੂਰੇ ਦੇਸ਼ ਨੂੰ ਅੰਨ ਦੇ ਕੇ ਲੋਕਾਂ ਦੀ ਉਸ ਟਾਈਮ ਮਦਦ ਕੀਤੀ ਜਦੋਂ ਅੰਨ ਦੀ ਕਮੀ ਸੀ ਅੱਜ ਉਸ ਉਹ ਕਿਸਾਨਾਂ ਨੂੰ ਲੋੜ ਥੋੜੀ ਐ ਤੇ ਮੈਂ ਬੇਨਤੀ ਕਰਦਾ ਪ੍ਰਧਾਨ ਮੰਤਰੀ ਨੂੰ ਕੋਈ ਸਪੈਸ਼ਲ ਪੈਕੇਜ ਦੇ ਕੇ ਘੱਟੋ ਘੱਟ 10 8 10 ਹਜ਼ਾਰ ਕਰੋੜ ਦੇ ਕੇ ਇੱਥੇ ਦੇਣ ਜਿਹਦੇ ਕਰਕੇ ਆਪਾਂ ਘੱਟੋ ਘੱਟ ਲੱਖ ਰੁਪਿਆ ਕਿੱਲਾ ਤੱਕ ਮੁਆਵਜ਼ਾ ਮਿਲ ਜੇ ਤੇ ਬੰਦਾਂ ਵਾਸਤੇ ਜਾਂ ਹੋਰ ਚੀਜ਼ਾਂ ਵਾਸਤੇ ਉਹ ਪੈਸਾ ਅਸੀਂ ਵਰਤ ਕੇ ਤੇ ਆ ਬਚਾ ਸਕੀ ਲੋਕ। ਕਦਲ ਸਰ ਬਿਮਾਰੀਆਂ ਬਹੁਤ ਫੈਲ ਰਹੀਆਂ ਨੇ ਖਾਸ ਤੌਰ ਤੇ ਜਿਹੜੇ ਸਿਹਤ ਸੁਵਿਧਾਵਾਂ ਦੀ ਗੱਲ ਕਰਦੀ ਸਰਕਾਰ ਬਿਮਾਰੀਆਂ ਫੈਲਨੀ ਸ਼ੁਰੂ ਹੋ ਚੁੱਕੀਆਂ ਨੇ। ਐਕਚੁਅਲੀ ਕੀ ਹੈ ਮੈਂ ਰਾਤ ਚੋਂਦੇ ਹੁੰਦੇ ਮੈਨੂੰ ਟੈਲੀਫੋਨ ਬਹੁਤ ਆਏ ਆ। ਪਿੰਡਾਂ ਵਿੱਚ ਪਸ਼ੂਆਂ ਬਹੁਤ ਪਸ਼ੂ ਮਰ ਗਏ ਆ। ਉੱਥੇ ਲੋਕਾਂ ਪਸ਼ੂਆਂ ਤੋਂ ਬਿਮਾਰੀ ਹੋਰ ਅੱਗੇ ਫੈਲ ਰਹੀਆਂ ਲੋਕਾਂ ਦੇ ਵਿੱਚ ਤੇ ਕੋਈ ਸੁਵਿਧਾ ਨਹੀਂ ਹੈ। ਤਾਈਉ ਮੈਂ ਕਹਿ ਰਿਹਾ ਸੀ ਕਿ ਆਰਮੀ ਬੁਲਾਈ ਜਾਏ। ਜਿਹੜਾ ਮੁੱਖ ਮੰਤਰੀ ਕਰ ਨਹੀਂ ਦੇ ਆ। ਆਰਮੀ ਕੋਲੇ ਸਾਧਨ ਹੈ ਪਿੰਡਾਂ ਜਾ ਕੇ ਉਹਨਾਂ ਕੋਲ ਕਿਸ਼ਤੀਆਂ ਆਵੀਆਂ, ਬੇੜੇ ਵੀ ਆ, ਮੋਟਰ ਬੋਟਸ ਵੀ ਹੈ ਜਿੰਨਾ ਲੋਕਾਂ ਨੂੰ ਆਪਾਂ ਕੱਢ ਸਕੀਏ ਤੇ ਉਹਨਾਂ ਨੂੰ ਇੱਕ ਉੱਚੀ ਦਾ ਪਹਛਾ ਸਕੀਏ ਅੱਜ ਦੇਖ ਲਓ 15 ਦਿਨ ਹੋ ਗਏ ਸਰਕਾਰ ਕੁਛ ਨਹੀਂ ਕਰ ਰਹੀ ਐਡਮਿਨਿਸਟ੍ਰੇਸ਼ਨ ਚੁੱਪ ਬੈਠੀ ਆ ਅੱਜ ਜਨਾ ਵੀ ਲੋਕ ਅੱਜ ਆਪਣੇ ਕੋਲੋਂ ਕਰ ਰਹੇ ਆ ਵਕਫਾ ਸੰਸਥਾ ਆਪਣੇ ਕੋਲੋਂ ਕਰ ਰਹੀਆਂ ਐ ਜੀਪੀਸੀ ਕਰ ਰਹੀ ਹੈ ਸਰਕਾਰ ਨਹੀਂ ਕਰ ਰਹੀ ਇਹ ਫਰਜ਼ ਸਰਕਾਰ ਦਾ ਹੈ ਤੇ ਫਿਰ ਵੀ ਬੇਨਤੀ ਕਰਦਾ ਕਿ ਸਰਕਾਰ ਨੂੰ ਕਿ ਇਹਦੇ ਵਿੱਚ ਕੋਈ ਈਗੋ ਨਹੀਂ ਹੈ ਕੋਈ ਜਿੱਦ ਨਾ ਕਰਕੇ ਤੁਸੀਂ ਆਪਣੀ ਜ਼ਿੰਮੇਵਾਰੀ ਸਮਝ ਲਓ। ਉਹ ਸੀ ਦੇ ਨਾਲ ਪਿੰਡ ਰੱਤਰਛੱਤਰ ਉਹਦੇ ਵਿੱਚ ਗ੍ਰੰਥੀ ਸਿੰਘ ਦਾ ਪੂਰਾ ਦਾ ਪੂਰਾ ਕਾਰਜ ਜਿਹੜਾ ਉਹ ਜਿੰਮੀਦੋਦ ਹੋ ਗਿਆ। ਮੈਂ ਕਈ ਗੁਰੂ ਘਰ ਦੇਖਿਆ ਹੈ। ਮੈਂ ਕਈ ਜਗ੍ਹਾ ਤੇ ਦੇਖਿਆ ਹੈ ਗੁਰੂ ਘਰਾਂ ਚ ਵੀ ਪਾਣੀ ਚ ਚਲੇ ਗਿਆ ਹੈ। ਪੂਰੀ ਹਾਲਾਤ ਇੱਥੇ ਬਹੁਤ ਮਾੜੀ ਹੈ। ਮੈਂ ਤਾਂ ਤੁਹਾਡੇ ਰਾਹੀਂ ਪੰਜਾਬ ਦੀ ਇੰਡਸਟਰੀ ਐਸੋਸੀਏਸ਼ਨ ਨੂੰ ਪੰਜਾਬ ਦੇ ਵਪਾਰੀ ਐਸੋਸੀਏਸ਼ਨ ਨੂੰ ਸ਼ਹਿਰ ਦੇ ਲੋਕਾਂ ਨੂੰ ਬੇਨਤੀ ਕਰਦਾ ਹੈ। ਜਿੰਨਾ ਜਿਹੜਾ ਜਿੰਨਾ ਮਰਜ਼ੀ ਸਾਧਨ ਹੋਏ ਕੁਛ ਨਾਲ ਕੁਛ ਸਹਾਇਤਾ ਕਰੋ ਉਹਨਾਂ ਕਿਸਾਨਾਂ ਦੀ ਗਰੀਬਾਂ ਦੀ ਜਿਨ੍ਹਾਂ ਨੇ ਮਿਹਨਤ ਕਰਕੇ ਆਪਾਂ ਨੂੰ ਅੰਨ ਦਿੱਤਾ ਹੈ ਅੱਜ ਲੋੜ ਹੈ ਸਾਰਿਆਂ ਦੀ ਤੇ ਅੱਜ ਸਾਰਿਆਂ ਦੀ ਆਪਾਂ ਮਦਦ ਕਰਨ ਦੀ ਤੇ ਐਸਜੀਪੀਸੀ ਕੋਲੇ ਜੇ ਕੋਈ ਸਮਾਨ ਭੇਜਣਾ ਕਿਸੇ ਨੇ ਦਰਬਾਰ ਸਾਹਿਬ ਭੇਜ ਦਿਓ ਐਸਜੀਪੀਸੀ ਕੋਲੇ ਭੇਜ ਦਿਓ ਅਸੀਂ ਇਨਸ਼ੋਰ ਕਰਾਂਗੇ ਕਿ ਸਾਰਾ ਸਮਾਨ ਆਪਣੇ ਜਿੱਥੇ-ਥੇ ਲੋੜ ਹੈ ਉੱਥੇ ਪਹੁੰਚ ਜਾਏ ਨਾਲੇ ਅੱਜ ਮੈਂ ਲੋੜ ਵੀ ਹੈ ਅੱਜ ਇੱਕ ਹੋਰ ਵੀ ਬੇਨਤੀ ਕਰਦਾ ਹਾਂ ਸੈਂਟਰ ਸਰਕਾਰ ਨੂੰ ਪ੍ਰਧਾਨ ਮੰਤਰੀ ਨੂੰ ਕਿ ਇੱਕ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਾ ਜਾਏ ਕਿਉਂਕਿ ਗੁਰੂ ਘਰ ਚ ਵੀ ਉੱਥੇ ਬੜਾ ਪਾਣੀ ਆ ਗਿਆ ਸੀ ਸਾਰੀ ਕੌਮ ਚਾਹੁੰਦੀ ਸੀ ਕਿ ਆਪ ਸੇਵਾ ਕਰਨੀ ਪਰ ਮੈਨੂੰ ਇੱਕ ਗੱਲ ਦੀ ਖੁਸ਼ੀ ਹੈ ਕਿ ਜੋ ਪਾਕਿਸਤਾਨ ਦੀ ਸਰਕਾਰ ਹੈ ਉਹਨਾਂ ਨੇ ਇੱਕ ਪ੍ਰਾਇੋਰਟੀ ਕਰਕੇ ਮੈਂ ਵੀਡੀਓ ਵੀ ਦੇਖੀਆਂ ਉਹ ਸਫਾਈ ਉਹਨਾਂ ਨੇ ਪਾਣੀ ਕੱਢ ਕੇ ਤੇ ਸਪੈਸ਼ਲ ਸਫਾਈ ਦਾ ਪ੍ਰੋਗਰਾਮ ਕੀਤਾ ਪਰ ਫਿਰ ਵੀ ਸੰਗਤ ਆਪ ਜਾ ਕੇ ਉਤੇ ਸੇਵਾ ਕਰਨਾ ਚਾਹੁੰਦੀ ਹੈ ਤੇ ਲਾਂਗਾ ਜਰੂਰ ਖੁੱਲਣਾ ਚਾਹੀਦਾ ਜੀ ਬੀਟੀ ਜੇ ਕੋਸ ਦਾ ਸਮਾਂ ਨਹੀਂ ਹੈ ਹੋਰਸ ਜਿਹੜੀਆਂ ਅਵੇਲੇਬਲ ਨਹੀਂ ਕਰਾਈਆਂ ਜਾਂਦੇ ਖਾਸ ਕਰਕੇ ਐਸਪੀਸੀ ਨੇ ਕੱਲ ਮੰਗ ਕੀਤੀ ਸੀ ਲੇਕਿਨ ਇਹਨਾਂ ਵੱਲੋਂ ਨਹੀਂ ਉਹਨਾਂ ਨੂੰ ਮੈਂ ਉਹੀ ਬੇਨਤੀ ਕਰਦਾ ਪਤਾ ਨਹੀਂ ਕੀ ਜਿੱਦ ਫੜੀ ਬੈਠੇ ਐ ਜਾਂ ਕੋਈ ਪਤਾ ਨਹੀਂ ਦਿਮਾਗ 'ਚ ਕੀ ਆਇਆ ਪਿਆ ਆ ਇੱਕ ਮਿੰਟ ਦਾ ਕੰਮ ਹੈ ਮਿੰਟ 'ਚ ਜੇ ਆਰਮੀ ਆ ਜਾਂਦੀ ਹੈ ਤੇ ਦੇਖੋ ਹਜ਼ਾਰਾਂ ਜਾਨਾਂ ਬਚ ਸਕਦੀਆਂ ਜਾਨਵਰ ਬਚ ਸਕਦੇ ਜਾਨਵਰ ਜੀ ਜਾਨਾਂ ਬਚ ਸਕਦੀਆਂ